ਜੀਤ ਸਿੰਘ ਜੀ ਰਾਏਵਾਲ ਅਤੇ ਉਹਨਾਂ ਦੇ ਨਾਲ ਪੂਰੇ ਪੰਚ ਸਰਪੰਚ ਹਰਪ੍ਰੀਤ ਸਿੰਘ ਜੀ ਬਿਸ਼ਨਗੜ੍ਹ, ਚੁੰਨੀ ਲਾਲ ਜੀ ਪਾਸੋਂ, ਗੁਰਮੀਤ ਮਿੱਠੂ ਜੀ, ਪਵਨ ਜੀ, ਸਾਬਕਾ ਪ੍ਰਧਾਨ।
ਹੋ ਜੀ, ਇੱਧਰ ਆਓ ਤੁਸੀਂ ਡਾਕਟਰ ਸਾਹਿਬ, ਜਿੰਨਾ ਨੇੜੇ ਹੋ ਜਾਓ ਕੋਈ ਫਾਇਦਾ ਕਰਦਾ। ਹਰਦੇਵ ਜੀ।
ਬੋਲੇ ਸੋ ਨਿਹਾਲ।
ਡਾਕਟਰ ਸਾਹਿਬ ਹੱਥ।
ਇੱਕ ਮਿੰਟ, ਇੱਕ ਮਿੰਟ, ਡਾਕਟਰ ਸਾਹਿਬ ਨੂੰ ਹੁਣ ਲੜਾਈ ਵਾਲਾ ਮੌਸਮ ਹੈ। ਬੋਲੇ ਸੋ ਨਿਹਾਲ।
ਧਰਮਵੀਰ ਗਾਂਧੀ ਜਿੰਦਾਬਾਦ, ਧਰਮਵੀਰ ਗਾਂਧੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਾਧੂ ਸਿੰਘ ਧਰਮਸੋਤ ਜਿੰਦਾਬਾਦ।
ਲੋਕਾਂ ਦਾ, ਸਾਰੇ ਦੋਸਤਾਂ ਮਿੱਤਰਾਂ ਦਾ ਸਹਿਯੋਗ ਹੈਗਾ ਹੈ। ਕਾਕਾ ਰਣਦੀਪ ਜੀ ਸੀ, ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਸੀਗੇ, ਸਾਡੇ ਵਿਚਕਾਰ ਨੇ। ਇਹਨਾਂ ਦਾ ਆਪਣਾ ਜੋ ਅਹ, ਪਰਿਵਾਰਕ ਪ੍ਰਭਾਵ ਹੈਗਾ ਹੈ, ਉਹਨੂੰ ਪੂਰਾ ਕਾਂਗਰਸ ਦੇ ਪਾਰਟੀ ਦੇ ਹੱਕ ਵਿੱਚ ਝੋਕ ਰੱਖਿਆ ਇਹਨਾਂ ਨੇ। ਜੋ ਸਾਹਿਬ ਸਿੰਘ ਧਰਮਸੋਤ ਵਾਲੇ ਭਾਈ ਸਾਹਿਬ ਨੇ, ਉਹ ਵੀ ਇੱਥੇ ਨੇ। ਵਿਵੇਕ ਸਿੰਗਲਾ ਤੇ ਬਿੱਟੂ ਜੀ ਨੇ ਜਿੰਨੀ ਮਿਹਨਤ ਕੀਤੀ, ਅਲੱਗ-ਅਲੱਗ ਵਪਾਰਕ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਕੀਤੇ ਹੈ, ਜਿਨ੍ਹਾਂ ਪਿੱਛੇ ਹਜ਼ਾਰਾਂ ਵੋਟਾਂ ਦਾ ਸਮੂਹ ਹੈਗਾ ਹੈ। ਅੱਜ ਉਹਨਾਂ ਨੂੰ ਦੇਖ ਕੇ, ਮਿਲ ਕੇ ਬਹੁਤ ਖੁਸ਼ੀ ਹੋਈ ਹੈਗੀ ਹੈ। ਅੱਜ ਦਾ ਉਤਸ਼ਾਹ ਦੱਸਦਾ ਹੈਗਾ ਕਿ ਨਾਭਾ ਜਿਹੜੀ ਕਿ ਰਵਾਇਤੀ ਕਾਂਗਰਸੀ ਸੀਟ ਰਹੀ ਹੈ, ਇਸ ਵਾਰ ਉਹ ਲਾਜ਼ਮੀ ਤੌਰ ਤੇ ਬਹੁਤ ਵੱਡੇ ਅੰਤਰ ਨਾਲ ਸਾਰੇ ਅਹ, ਪਟਿਆਲਾ ਹਲਕੇ ਚੋਂ ਸਭ ਤੋਂ ਵੱਧ ਜੇ ਲੀਡ ਹੋਊਗੀ ਤਾਂ ਉਹ ਹਲਕਾ ਨਾਭਾ ਦੀ ਹੋਊਗੀ, ਕਿਉਂਕਿ ਇੱਕ ਪਾਸੇ ਆਸ਼ੀਰਵਾਦ ਹੈਗਾ ਇਸ ਅੱਜ ਜੋ ਅੱਜ ਦਾ ਇਕੱਠ ਇੱਥੇ ਹੋਇਆ, ਇੱਕ ਪਾਸੇ ਆਸ਼ੀਰਵਾਦ ਹੈਗਾ ਹੈ, ਜੋ ਇੱਕ ਪਰਿਵਾਰਕ ਜੋ ਪਰਿਵਾਰਕ ਇੱਕ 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 ਪਰਿਵਾਰ ਹੈਗਾ ਹੈ, ਜਿਹੜਾ ਕਿ ਗੁਰਦਰਸ਼ਨ ਹੋਰਾਂ ਸਿੰਘ ਹੋਰਾਂ ਦੇ ਉਦੋਂ ਤੋਂ ਲੈ ਕੇ ਹੁਣ ਤੱਕ ਨਾਭੇ ਚੱਲਿਆ ਆ ਰਿਹਾ, ਉਹਨਾਂ ਦੇ ਫਰਜ਼ੰਦ ਕਾਕਾ ਰਣਦੀਪ ਸਿੰਘ ਜੀ ਦਾ ਉਹ ਜਿਹੜਾ ਪ੍ਰਭਾਵ ਹੈਗਾ, ਇੱਕ ਪਾਸੇ ਉਹ ਨਾਲ ਹੈਗਾ।
ਰਿਸਪੌਂਸ ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ ਰਿਸਪੌਂਸ, ਲੋਕਾਂ ਦਾ ਬੜਾ ਉਤਸ਼ਾਹ ਹੈਗਾ ਜੀ, ਬੜਾ ਜੋਸ਼ ਹੈਗਾ ਔਰ ਬੜਾ ਵਧੀਆ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ। ਗੱਲ ਹੋਈ ਕੁਝ ਦਿਨ ਪਹਿਲਾਂ, ਉਹਨਾਂ ਦੀ ਮੈਡਮ ਨੂੰ ਨਵੀਂ ਤਕਲੀਫ ਆ ਗਈ ਸੀਗੀ, ਅਹ ਜੋ ਪ੍ਰੋਬਲਮ ਤੁਹਾਨੂੰ ਪਤਾ ਹੈਗੀ ਹੈ, ਤੇ ਉਹ ਹਾਂ, ਉਹ ਕਾਂਗਰਸ ਦੇ ਨਾਲ ਹੀ ਨੇ।
ਡਾਕਟਰ ਬਲਬੀਰ ਸਿੰਘ ਦਾ ਵਿਰੋਧ ਹੋਇਆ ਜੀ ਕੱਲ ਪਿੰਡ, ਕਿਵੇਂ ਵਾਚਦਾ?
ਦੇਖੋ, ਜੋ ਲੋਕਾਂ ਨਾਲ ਸਵਾਲ ਪੁੱਛਦੇ ਨੇ, ਜੋ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ, ਹਜ਼ਾਰ ਰੁਪਇਆ ਪੈਨਸ਼ਨ ਵਾਲਾ ਜਾਂ ਮਤਲਬ ਹੋਰ ਜੋ ਕਿਸਾਨੀ ਨਾਲ ਵਾਅਦੇ ਕੀਤੇ ਸੀ ਕਿ ਮੁਰਗੀ ਦਾ ਮੁਆਵਜ਼ਾ, ਬੱਕਰੀ ਦਾ ਮੁਆਵਜ਼ਾ, ਉਹ ਲੋਕ ਪੁੱਛਦੇ ਨੇ ਕਿ ਭਾਈ ਦਿਓ ਮੁਆਵਜ਼ਾ। ਕਹਿੰਦੇ ਸੀ ਗਿਰਦਾਵਰੀਆਂ ਬਾਅਦ 'ਚ ਹੋਣਗੀਆਂ, ਮੁਆਵਜ਼ਾ ਪਹਿਲਾਂ ਮਿਲੂਗਾ। ਸੋ ਜਿਹੜੇ ਸਟੇਜੀ ਭਾਸ਼ਣ ਜਿਹੜੇ ਸਟੇਜੀ ਭਾਸ਼ਣ ਕੀਤੇ ਹੋਏ ਆ, ਉਹ ਹੁਣ ਸਾਹਮਣੇ ਆ ਰਹੇ ਹੈਗੇ ਕਿ ਲੋਕਾਂ ਲੋ- ਲੋਕੀ ਔਖੇ ਨੇ ਤੇ ਸਵਾਲ ਲੋਕਾਂ ਦੇ ਪੁੱਛਣੇ ਵਾਜਬ ਬਣਦੇ ਹੈਗੇ, ਸ਼੍ਰੀਮਤੀ ਪਰਨੀਤ ਕੌਰ ਨੂੰ ਵੀ ਤੇ ਡਾਕਟਰ ਬਲਵੀਰ ਨੂੰ ਵੀ। ਸੋ ਦੋਹੇ ਕੁੱਲ ਮਿਲਾ ਕੇ ਅੱਜ ਸਾਨੂੰ ਅੱਜ ਇੰਨਾ ਹੌਸਲਾ ਹੋਇਆ ਇੱਥੇ ਆ ਕੇ ਕਿ ਇਉਂ ਲੱਗਦਾ ਕਿ ਇੱਕ ਢੇਰੀ ਹੈਗੀ ਹੈ ਜੋ ਕਾਂਗਰਸ ਦੇ ਪੱਖ ਵਿੱਚ ਚੱਲ ਰਹੀ ਹੈ ਹਲਕਾ ਨਾਭਾ ਵਿੱਚ। ਸਰ, ਇੱਕ ਨੂੰ ਆਪਣਾ ਪ੍ਰਚਾਰ ਕਰਨਾ ਵੀ ਹੱਕ ਹੈਗਾ ਤੇ ਵਿਰੋਧ ਕਰਨਾ ਵੀ ਲੋਕਾਂ ਦਾ ਜਮਹੂਰੀ ਹੱਕ ਹੈਗਾ ਹੈ। ਤੇ ਜਿਹੜੀ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪੁਲਿਸ ਇਮਾਨਦਾਰੀ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਬਣਦੀ ਧਾਰਾਵਾਂ ਤਹਿਤ ਸਜ਼ਾ ਦੇਣਗੇ।
ਕਿਸਾਨ ਦੇ ਘਰ ਵੀ ਨਹੀਂ ਗਏ ਜਿਹਦੀ ਮੌਤ ਹੋਈ ਆ, ਕਿਵੇਂ?
ਇਹ ਇੱਕ ਜਾਣ ਜਾਣੇ ਜਾਣ ਜੋਗੇ ਹੈ ਹੀ ਨਹੀਂ, ਇਹ ਟੱਬਰ ਜਾਣ ਜੋਗਾ ਹੈ ਹੀ ਨਹੀਂ, ਕਿਉਂਕਿ ਉਸ ਭਾਜਪਾ 'ਚ ਰਲੇ ਨੇ ਜਿਹੜੇ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ, ਜਿਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਨੂੰ ਕਾਰ ਥੱਲੇ ਦਰੜ ਕੇ ਮਾਰਿਆ ਹੈਗਾ। ਹੁਣ ਵੀ ਉਹ ਭਾਜਪਾ ਦਾ ਕੈਂਡੀਡੇਟ ਹੈਗਾ, ਜਿਸ ਨੇ ਕਿਸਾਨਾਂ ਕੀਤੇ ਵਾਅਦਿਆਂ ਤੋਂ ਮੁਨਕਰ ਹੋਈ ਹੈਗੀ ਹੈ। ਬਿਜਲੀ ਬਿੱਲ ਵਾਪਸ ਨਹੀਂ ਲਿਆ ਜਿਹੜਾ ਕੇਂਦਰ ਸਰਕਾਰ ਨੇ ਪੇਸ਼ ਕੀਤਾ ਸੀਗਾ, ਜਿਹੜੇ ਮੁਕੱਦਮੇ ਸੀਗੇ ਵਾਪਸ ਨਹੀਂ ਲਏ, ਐਮਐਸਪੀ ਦੀ ਕਾਨੂੰਨੀ ਗਰੰਟੀ ਨਹੀਂ ਦਿੱਤੀ ਹੈਗੀ, ਕਿਸਾਨਾਂ ਨਾਲ ਧੋਖਾ ਕੀਤਾ ਗਿਆ।
ਬੜਾ ਉਤਸ਼ਾਹ ਦੇਖਣ ਚ ਲੋਕਾਂ 'ਚ ਮਿਲਿਆ ਹੈ ਔਰ ਉਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਕਾਂਗਰਸ ਪਾਰਟੀ ਦੇ ਤਹਿਤ ਤੁਹਾਨੂੰ ਤਕੜਾ ਸਮਰਥਨ ਦੇਵਾਂਗੇ ਔਰ ਉਹਨਾਂ ਤੋਂ ਮੰਗ ਰੱਖੀ ਹੈ ਕਿ ਨਾਭੇ ਨੂੰ ਸਾਡਾ ਜਿਹੜਾ ਜ਼ਿਲ੍ਹੇ ਦਾ ਦਰਜਾ ਹੈ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੇ ਅਸੀਂ ਮੰਗ ਕੀਤੀ ਸੀ ਬੜੀ ਉਮੀਦ ਤਹਿਤ, ਔਰ ਉਹ ਵੀ ਕਹਿੰਦੇ ਰਹੇ ਕਿ ਸਾਡੀ ਪਰਿਵਾਰਕ ਸਾਂਝ ਹੈ, ਲੇਕਿਨ ਉਹ ਅਧੂਰਾ ਰਹਿ ਗਿਆ। ਇਹਨਾਂ ਤੋਂ ਵਿਸ਼ਵਾਸ ਦਿੱਤਾ ਹੈ ਕਿ ਪਾਰਲੀਮੈਂਟ ਜਾ ਕੇ ਜੇ ਸਾਡੀ ਸਰਕਾਰ ਬਣਦੀ ਹੈ, ਨਾਭੇ ਨੂੰ ਜਿਹੜਾ ਉਹਦਾ ਅਧਿਕਾਰ ਹੈ, ਹੱਕ ਹੈ, ਜ਼ਿਲ੍ਹੇ ਦਾ ਦਰਜਾ ਨਾਭੇ ਨੂੰ ਮਿਲਣਾ ਚਾਹੀਦਾ ਹੈ। ਜਦਕਿ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਜ਼ਰੂਰ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਬਰਨਾਲਾ ਅਤੇ ਮਲੇਰਕੋਟਲਾ ਦੋ ਜ਼ਿਲ੍ਹੇ ਬਣਾਏ, ਲੇਕਿਨ ਨਾਭੇ ਦੀ ਆਵਾਜ਼ ਨੂੰ ਉਹਨਾਂ ਨੇ ਅਣਹੋਣੀ ਕਰਤਾ। ਤੋ ਇਸ ਕਰਕੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਗਾਂਧੀ ਸਾਹਿਬ ਦੀ ਕਹਿਣੀ ਤੇ ਕਰਨੀ ਦੇ ਸਾਡੇ ਨਾਲ ਇਹਦੇ ਤਹਿਤ ਮੁਕੰਮਲ ਕਰਨਗੇ। ਜੇ ਸਾਡੀ ਸਰਕਾਰ ਬਣੂਗੀ ਤਾਂ ਨਾਭੇ ਨੂੰ ਜ਼ਰੂਰ ਜ਼ਿਲ੍ਹਾ ਬਣਾਵਾਂਗੇ।
ਤੇ ਜਿਹੜੇ ਤਰੁਣ ਚੁੱਘ ਕਹਿ ਰਹੇ ਕਿ ਕੇਂਦਰ ਸਰਕਾਰ ਆਉਂਦੀ ਹੈ ਸਾਡੀ ਕੇਂਦਰ।
ਪਾਰਟੀ ਨੇ, ਮੈਂ ਪਹਿਲਾਂ ਵੀ ਇੰਟਰਵਿਊ 'ਚ ਕਿਹਾ, ਦੇਰ ਆਏ ਦਰੁਸਤ ਆਏ। ਪੰਦਰਾਂ ਸਾਡੀ ਜਿਹੜੀ ਐਮਐਸਪੀ ਹੈ ਅਠਾਰਾਂ, ਉਹਨਾਂ ਨੇ ਬਕਾਇਦਾ ਐਲਾਨ ਕੀਤਾ ਹੈ ਆਪਣੇ ਚੋਣ ਮੈਨੀਫੈਸਟੋ, ਜਿਹੜੇ ਪੰਜ ਮੈਨੀਫੈਸਟੋ 'ਚ ਉਹਨਾਂ ਨੇ ਜ਼ਿਕਰ ਕੀਤੇ ਹੈ, ਨਿਆਂ ਮੈਨੀਫੈਸਟੋ, ਉਸ 'ਚ ਉਹਨਾਂ ਨੇ ਸਾਡੀ ਐਮਐਸਪੀ ਲਾਗੂ ਕਰਨ ਦਾ ਫੈਸਲਾ ਕੀਤਾ ਹੈ। ਹੋਰ ਕਿਸੇ ਪਾਰਟੀ ਨੇ ਅੱਜ ਤੱਕ ਇਹ ਐਲਾਨ ਨਹੀਂ ਕੀਤਾ, ਨਾ ਹੀ ਉਹਨਾਂ ਨੇ ਇਹਨਾਂ ਸਾਡੇ ਹਿੰਦੁਸਤਾਨ ਦੇ ਲੋਕਾਂ ਨਾਲ, ਕਿਸਾਨਾਂ ਨਾਲ ਵਿਸ਼ੇਸ਼ ਤੌਰ ਤੇ ਇਹ ਵਾਅਦਾ ਕੀਤਾ ਹੈ। ਇਕੱਲੀ ਕਾਂਗਰਸ ਪਾਰਟੀ ਔਰ ਅਸੀਂ ਕਾਂਗਰਸ ਪਾਰਟੀ ਨਾਲ ਖੜੇ। ਮੈਨੂੰ ਉਮੀਦ ਸੀ ਕਿ ਉੱਥੇ ਜਾ ਕੇ ਸਹਾਰੇ ਦੇ ਰੂਪ ਨਾਲ ਖੜਨਗੇ, ਲੇਕਿਨ ਜਿਸ ਤਰੀਕੇ ਨਾਲ ਧੱਕਾ ਕਰਕੇ, ਮੁੱਕਾ ਕਰਕੇ ਉਹਨਾਂ ਨੇ ਅੰਜਾਮ ਵਿਚਾਰੇ ਉਸ ਕਿਸਾਨ ਨੂੰ ਆਪਣੀ ਜ਼ਿੰਦਗੀ ਖੋਣੀ ਪਈ, ਬੜੀ ਮੰਦਭਾਗੀ ਗੱਲ ਹੈ ਪੰਜਾਬ ਲਈ, ਬਹੁਤ ਮੰਦਭਾਗੀ ਗੱਲ।